ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਰਵੀ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਲੁਧਿਆਣਾ ਦੇ ਵਿੱਚ ਅੱਜ ਸਵੇਰੇ ਹੀ ਇੱਕ ਸਕੂਲ, ਜਿਹੜੀ ਦਸ਼ਮੇਸ਼ ਸਕੂਲ ਹੈ, ਉਸ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਇਸ ਸਕੂਲ ਦੇ ਵਿੱਚ ਅਫੜਾ ਤਫੜੀ ਦਾ ਮਾਹੌਲ ਜਿਹੜਾ ਇਹ ਬਣ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਧਮਕੀ ਹੈ ਈਮੇਲ ਰਾਹੀਂ ਦਿੱਤੀ ਗਈ ਸੀ, ਤਾਂ ਹੁਣ ਪੁਲਿਸ ਲਗਾਤਾਰ ਮਾਮਲੇ ਦੀ ਜਾਂਚ ਕਰ ਰਹੀ ਸੀ। ਤਾਂ ਹੁਣ ਜਿਹੜਾ ਪੁਲਿਸ ਨੇ ਇਸ ਮਾਮਲੇ ਦੀ ਗੁੱਥੀ ਸੁਲਝਾ ਲਈ ਹੈ। ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੀ ਬੰਬ ਨਾਲ ਉਡਾਉਣ ਦੀ ਧਮਕੀ ਹੈ, ਉਹ ਸਕੂਲ ਦੇ ਹੀ ਨੌਵੀਂ ਜਮਾਤ ਦੇ ਵਿਦਿਆਰਥੀ ਜਿਹੜੇ ਨੇ ਉਹਨਾਂ ਵੱਲੋਂ ਇਹ ਸਕੂਲ ਨੂੰ ਈਮੇਲ ਰਾਹੀਂ ਧਮਕੀ ਦਿੱਤੀ ਗਈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਅੱਜ ਸਵੇਰੇ ਹੀ ਲੁਧਿਆਣਾ ਦੇ ਦਸ਼ਮੇਸ਼ ਸਕੂਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਸੀ। ਤਾਂ ਹੁਣ ਪੁਲਿਸ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸਕੂਲ ਦੇ ਹੀ ਇੱਕ ਵਿਦਿਆਰਥੀ ਜੋ ਨੌਵੀਂ ਜਮਾਤ 'ਚ ਪੜ੍ਹਦਾ ਹੈ ਤੇ ਉਸ ਉਹਦਾ ਸਾਥੀ ਵੱਲੋਂ ਬੰਬ ਦੇ ਨਾਲ ਉਡਾਉਣ ਦੀ ਧਮਕੀ ਜਿਹੜੀ ਹੈ ਈਮੇਲ ਰਾਹੀਂ ਪ੍ਰੈਂਕ ਕਰਕੇ ਦਿੱਤੀ ਗਈ ਸੀ। ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਕਰਦਿਆਂ ਪਤਾ ਲੱਗਾ। ਤਾਂ ਹੁਣ ਤੁਹਾਨੂੰ ਇੱਕ ਵਾਰ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਿਹਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਦਸ਼ਮੇਸ਼ ਪਬਲਿਕ ਸਕੂਲ ਹੈਗਾ ਜਿਹੜਾ ਧਾਂਦਰੇ, ਉੱਥੇ ਇੱਕ ਬੰਬ ਪਲਾਂਟ ਕਰਨ ਸੰਬੰਧੀ ਸਕੂਲ ਵਾਲਿਆਂ ਨੂੰ ਇੱਕ ਈਮੇਲ ਆਈ ਸੀਗੀ ਅਤੇ ਅਸੀਂ ਮਾਣਯੋਗ ਸੀ ਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਹਿਲ ਆਈ ਪੀ ਐਸ, ਉਹਨਾਂ ਦੀ ਏਬਲ ਗਾਈਡੈਂਸ ਅਤੇ ਉਹਨਾਂ ਦੇ ਇੰਸਟਰਕਸ਼ਨਸ ਮੁਤਾਬਕ ਅਸੀਂ ਫੌਰਨ ਤੌਰ 'ਤੇ ਕਾਰਵਾਈ ਕਰਦੇ ਹੋਏ ਜਿਹੜੀ ਉਹ ਈਮੇਲ ਆਈ ਸੀ, ਅਸੀਂ ਉਸ ਈਮੇਲ ਐਡਰੈਸ ਨੂੰ ਟਰੈਕ ਕੀਤਾ ਅਤੇ ਅਸੀਂ ਟਰੈਕ ਕਰਕੇ ਜਿਹੜਾ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਉਸ ਨੇ ਆਪਣੇ ਦੋਸਤਾਂ ਨਾਲ ਰਲ ਕੇ ਇੱਕ ਬਚਪਨੇ ਵਿੱਚ ਇੱਕ ਪ੍ਰੈਂਕ ਕੀਤਾ ਸੀਗਾ ਅਤੇ ਅਸੀਂ ਉਸ ਨੂੰ ਟਰੈਕ ਕਰਕੇ ਜਦੋਂ ਅਸੀਂ ਇਹ ਵੈਰੀਫਾਈ ਗੱਲ ਹੋ ਚੁੱਕੀ ਹੈ ਅਤੇ ਹੁਣ ਇਹ ਕਿਸੇ ਵੀ ਤਰ੍ਹਾਂ ਦਾ ਮਤਲਬ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਫਿਰ ਵੀ ਅਸੀਂ ਪ੍ਰੀਕੋਸ਼ਨਰੀ ਮੈਜਰ ਲੈ ਕੇ ਰਾਤ ਨੂੰ ਵੀ ਅਸੀਂ ਕੱਲ੍ਹ ਐਂਟੀ ਸਕੁਆਡ ਚੈੱਕ ਆਪਣਾ ਬੰਬ ਸਕੁਆਡ ਚੈਕਿੰਗ ਕਰਵਾ ਲਈ ਸੀ ਅਤੇ ਅੱਜ ਸਵੇਰੇ ਵੀ ਕਰਵਾ ਦਿੱਤੀ ਹੈ ਅਤੇ ਹੁਣ ਇਸ ਬਾਕੀ ਕਿਸੇ ਵੀ ਤਰ੍ਹਾਂ ਦੀ ਅਫਵਾਹਾਂ ਤੋਂ ਬਚਣ ਦੀ ਖੇਚਲ ਕੀਤੀ ਜਾਵੇ ਅਤੇ ਲੁਧਿਆਣਾ ਪੁਲਿਸ ਤੁਹਾਡੇ ਨਾਲ ਹੈ। Thank you. ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਦਸ਼ਮੇਸ਼ ਪਬਲਿਕ ਸਕੂਲ ਹੈਗਾ ਜਿਹੜਾ ਧਾਂਦਰੇ, ਉੱਥੇ ਇੱਕ ਬੰਬ ਪਲਾਂਟ ਕਰਨ ਸੰਬੰਧੀ ਸਕੂਲ ਵਾਲਿਆਂ ਨੂੰ ਇੱਕ ਈਮੇਲ ਆਈ ਸੀਗੀ ਅਤੇ ਅਸੀਂ ਮਾਣਯੋਗ ਸੀ ਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਹਿਲ ਆਈ ਪੀ ਐਸ, ਉਹਨਾਂ ਦੀ ਏਬਲ ਗਾਈਡੈਂਸ ਅਤੇ ਉਹਨਾਂ ਦੇ ਇੰਸਟਰਕਸ਼ਨਸ ਮੁਤਾਬਕ ਅਸੀਂ ਫੌਰਨ ਤੌਰ 'ਤੇ ਕਾਰਵਾਈ ਕਰਦੇ ਹੋਏ ਜਿਹੜੀ ਉਹ ਈਮੇਲ ਆਈ ਸੀ, ਅਸੀਂ ਉਸ ਈਮੇਲ ਐਡਰੈਸ ਨੂੰ ਟਰੈਕ ਕੀਤਾ ਅਤੇ ਅਸੀਂ ਟਰੈਕ ਕਰਕੇ ਜਿਹੜਾ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਉਸ ਨੇ ਆਪਣੇ ਦੋਸਤਾਂ ਨਾਲ ਰਲ ਕੇ ਇੱਕ ਬਚਪਨੇ ਵਿੱਚ ਇੱਕ ਪ੍ਰੈਂਕ ਕੀਤਾ ਸੀਗਾ ਅਤੇ ਅਸੀਂ ਉਸ ਨੂੰ ਟਰੈਕ ਕਰਕੇ ਜਦੋਂ ਅਸੀਂ ਇਹ ਵੈਰੀਫਾਈ ਗੱਲ ਹੋ ਚੁੱਕੀ ਹੈ ਅਤੇ ਹੁਣ ਇਹ ਕਿਸੇ ਵੀ ਤਰ੍ਹਾਂ ਦਾ ਮਤਲਬ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਫਿਰ ਵੀ ਅਸੀਂ ਪ੍ਰੀਕੋਸ਼ਨਰੀ ਮੈਜਰ ਲੈ ਕੇ ਰਾਤ ਨੂੰ ਵੀ ਅਸੀਂ ਕੱਲ੍ਹ ਐਂਟੀ ਸਕੁਆਡ ਚੈੱਕ ਆਪਣਾ ਬੰਬ ਸਕੁਆਡ ਚੈਕਿੰਗ ਕਰਵਾ ਲਈ ਸੀ ਅਤੇ ਅੱਜ ਸਵੇਰੇ ਵੀ ਕਰਵਾ ਦਿੱਤੀ ਹੈ ਅਤੇ ਹੁਣ ਇਸ ਬਾਕੀ ਕਿਸੇ ਵੀ ਤਰ੍ਹਾਂ ਦੀ ਅਫਵਾਹਾਂ ਤੋਂ ਬਚਣ ਦੀ ਖੇਚਲ ਕੀਤੀ ਜਾਵੇ ਅਤੇ ਲੁਧਿਆਣਾ ਪੁਲਿਸ ਤੁਹਾਡੇ ਨਾਲ ਹੈ। Thank.